ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਸਿਮਰਨ ਇਟਲੀ ਤੋਂ ਲੈ ਕੇ ਤੁਹਾਡੇ ਲਈ ਨਵੀਂ ਵੀਡੀਓ, ਇਟਲੀ ਦੇ ਪੇਪਰਾਂ ਦੀ ਜਾਣਕਾਰੀ, ਜਿਹੜੇ ਇੱਥੇ ਇਟਲੀ 'ਚ ਬੰਦੇ ਆ ਗਏ ਆ, ਜਿਹੜੇ ਆ ਰਹੇ ਆ ਉਹਨਾਂ ਲਈ ਜਾਣਕਾਰੀ ਤੇ ਜਾਂ ਜਿਨ੍ਹਾਂ ਨੇ ਨਵੇਂ ਪੇਪਰ ਭਰਾਉਣੇ ਆ ਉਹਨਾਂ ਲਈ ਜਾਣਕਾਰੀ। ਹਾਂਜੀ, ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣ ਤੇ ਜਿਨ੍ਹਾਂ ਨੇ ਵੀਰਾਂ ਨੇ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਹੁਣ ਜਿਵੇਂ ਸਾਰਿਆਂ, ਚਲੋ ਕਈ ਵੀਰਾਂ ਨੂੰ ਪਤਾ, ਕਈਆਂ ਨੂੰ ਨਹੀਂ ਵੀ ਪਤਾ ਗਾ ਵੀ ਜਿਵੇਂ ਹੁਣ ਜਿਹੜੀ ਨਵੀਂ ਫਲੂਸੀ ਆ, ਨਵੇਂ ਪੇਪਰ ਆ ਜਿਹੜੇ ਕਲਿੱਕ ਹੋਣੇ ਆ, ਉਹ ਫਰਵਰੀ 'ਚ ਹੋਣੇ ਆ। ਉਹਦੀ ਜਿਹੜੀ ਡੇਟ ਹੈਗੀ ਆ 5, 7, 12 ਫਰਵਰੀ ਦੀ ਆ। 5 ਨੂੰ ਸਾਲ ਵਾਲੇ ਹੋਣੇ ਆ, 7 ਨੂੰ ਜਿਹੜੇ ਘਰਾਂ ਵਾਲੇ ਪੇਪਰ ਆ ਉਹਦੀ ਡੇਟ ਹੈਗੀ ਕਲਿੱਕ ਡੇਟ, ਤੇ ਜਿਹੜੀ 12 ਫਰਵਰੀ ਨੂੰ ਆ ਜਿਹੜੇ 9 ਮਹੀਨਿਆਂ ਵਾਲੇ ਪੇਪਰ ਆ ਉਹਨਾਂ ਦੀ ਡੇਟ ਆ। ਤੇ ਜਿਹੜੇ ਇਹ ਹੁਣ ਫਾਈਲ ਤਿਆਰ ਹੋਣੀ ਆ, ਇਹ 30 ਨਵੰਬਰ ਤੱਕ, 9 ਦਿਨ ਰਹਿ ਗਏ ਆ, ਲਾਸਟ ਡੇਟ 30 ਨਵੰਬਰ ਆ। ਤੇ ਜਿਨ੍ਹਾਂ ਵੀ ਵੀਰਾਂ ਨੇ ਜਾਂ ਮੇਰੀਆਂ ਭੈਣਾਂ ਨੇ ਆਪਦੇ ਪੇਪਰ ਭਰਾਉਣੇ ਆ, ਕੰਮ ਵਾਸਤੇ ਆਉਣਾ ਵਾ, ਤੇ ਉਹ ਆਪਦੇ ਰਿਸ਼ਤੇਦਾਰਾਂ ਨਾਲ ਤੇ ਜਾਂ ਵੀ ਕੋਈ ਵੀ ਜਿਨ੍ਹਾਂ ਤੋਂ ਭਰਾਉਣੇ ਆ ਏਜੰਟਾਂ ਨਾਲ, ਆਹ 9 ਦਿਨ ਰਹਿ ਗਏ ਆ, ਲਾਸਟ ਡੇਟ ਜਿਹੜੀ 30 ਨਵੰਬਰ ਆ, ਉਤੋਂ ਤੱਕ ਫਾਈਲਾਂ ਤਿਆਰ ਹੋਣੀਆਂ, ਫਾਈਲਾਂ ਤਿਆਰ ਹੋ ਰਹੀਆਂ ਵਾ। ਜਿਨ੍ਹਾਂ ਨੇ ਆਪਦੀ ਗੱਲਬਾਤ ਕੀਤੀ ਹੋਈ ਆ ਆਪਦੇ ਰਿਸ਼ਤੇਦਾਰਾਂ ਨਾਲ ਜਾਂ ਏਜੰਟਾਂ ਨਾਲ ਜਾਂ ਕਿਸੇ ਵੀ ਯਾਰ ਦੋਸਤ ਤੋਂ ਪੇਪਰ ਭਰਾਉਣੇ ਆ, ਤੇ ਉਹ ਆਪਦੀ ਹੁਣ ਆਹ 8-9 ਦਿਨਾਂ ਵਿੱਚ ਗੱਲ ਕਰਕੇ ਆਪਦੇ ਪੇਪਰ ਆ ਜਿਹੜੇ ਭਰਵਾ ਲੈਣ। ਦੂਜੀ ਗੱਲ, ਹੁਣ ਤੁਹਾਨੂੰ ਇਸ ਵਾਰ ਇੱਕ ਇੱਥੇ ਇਹ ਗੱਲ ਦੱਸ ਦਿੰਦੇ ਵੀ ਇਸ ਵਾਰ ਵੀ ਬਹੁਤ ਜ਼ਿਆਦਾ ਸਖਤਾਈ ਕਰਤੀ ਆ ਪੇਪਰ ਭਰਨ ਦੇ ਵਿੱਚ, ਤੇ ਵੀ ਪੇਪਰ ਭਰੇ ਜਿਹਦੇ ਜਾਣੇ ਆ ਉਹਦੀ ਪੂਰੀ ਪੂਰੀ ਗਾਰੰਟੀ ਆ ਇਸ ਵਾਰ ਵੀ ਉਹਦੇ ਪੇਪਰ ਨਿਕਲਣਗੇ। ਕਿਉਂਕਿ ਹੁਣ ਤੁਹਾਨੂੰ ਦੱਸਦੇ ਆ ਵੀ ਇੱਥੇ ਇੱਕ ਤਾਂ ਇਹਨਾਂ ਨੇ ਲੋਜੋਤੀਵਾ ਜਿਹੜੀ ਉਹ ਹੁੰਦੇ ਆ ਵੀ ਘਰ ਦੇ ਪੇਪਰ, ਵੀ ਉਹ ਜਿੱਥੇ ਆ ਕੇ ਬੰਦੇ ਨੇ ਰਹਿਣਾ ਵੀ ਉਹ ਘਰ ਰਹਿਣ ਦੇ ਯੋਗ ਹੈਗਾ ਕਿ ਨਹੀਂ ਹੈਗਾ ਗਾ, ਉਹ ਉਹਨਾਂ ਨੇ ਵੇਖਣਾ ਹੁੰਦਾ, ਉਹਦੇ ਪੇਪਰ ਮੰਗੇ ਆ, ਉਹ ਲਾਉਣੇ ਆ ਜਿਹੜੇ ਪਹਿਲਾਂ ਜ਼ਰੂਰੀ ਕਰਤੇ ਆ ਇਹਨਾਂ ਨੇ। ਹੁਣ ਹਰੇਕ ਦੇ ਵੱਸ ਦੀ ਗੱਲ ਨਹੀਂ ਰਹੀ ਕਿ ਜਿਵੇਂ ਕਿ ਹਰੇਕ ਚੁੱਕ ਕੇ ਪਹਿਲਾਂ ਤਾਂ ਦਸਾਂ ਦਸਾਂ ਬੰਦਿਆਂ ਦੇ ਪੇਪਰ ਭਰਾਈ ਜਾਂਦੇ ਸੀਗੇ, ਤੇ ਹੁਣ ਇੱਦਾਂ ਦੀ ਗੱਲ ਨਹੀਂ ਹੋਣੀ। ਜੇ ਕਿਸੇ ਨੂੰ ਵਾਕਈ ਕੋਈ ਆਏ ਨੂੰ ਘਰ ਦਊਗਾ, ਰਹਿਣ ਲਈ ਜਗ੍ਹਾ ਹੋਊਗੀ, ਉਹੀ ਮਾਲਕ ਜਾਂ ਏਜੰਟ ਜਾਂ ਕੋਈ ਵੀ ਰਿਸ਼ਤੇਦਾਰ ਪੇਪਰ ਭਰਵਾ ਸਕਦਾ ਵਾ। ਇਹ ਜੇ ਕੋਈ ਸਹੀ ਬੰਦਾ ਸਹੀ ਕੰਮ ਕਰਦਾ ਵਾ, ਉਹੀ ਪੇਪਰ ਭਰਾ ਸਕਦਾ ਵਾ, ਕਿਉਂਕਿ ਇਹ ਲੋਜੋਤੀਵਾ ਲੈਣ ਦਾ ਇੱਥੇ ਰੇਟ 1000 1000, 1500 1500 ਵੀ ਮੰਗੀ ਜਾਂਦੇ ਆ ਜਿਹੜੇ ਘਰ ਦੇ ਪੇਪਰ ਦਿੰਦੇ ਆ, ਬਣਾ ਕੇ ਦਿੰਦੇ ਆ। ਇਸ ਹਿਸਾਬ ਨਾਲ ਵੀ ਹੁਣ ਆਮ ਜਿਹੜੇ ਇੰਨੇ ਇੰਨੇ ਪੇਪਰ ਭਰੀ ਜਾਂਦੇ ਸੀ, ਉਹਨਾਂ ਦੀ ਤਾਂ ਵੱਸ ਦੀ ਗੱਲ ਨਹੀਂ ਰਹੀ, ਕਿਉਂਕਿ ਉਹਨਾਂ ਨੇ ਤਾਂ ਆਪਦਾ ਖਰਚਾ ਲੈ ਕੇ ਪੇਪਰ ਭਰੀ ਜਾਂਦੇ ਸੀ, ਫਿਰ ਆ ਕੇ ਬੰਦਾ ਜਿਵੇਂ ਮਰਜ਼ੀ ਰਵੇ ਕਰੇ, ਜੋ ਕੁਛ ਮਰਜ਼ੀ ਕਰੇ। ਪਰ ਹੁਣ ਇਹ ਗੱਲਾਂ ਨਹੀਂ ਰਹੀਆਂ ਗੀਆਂ। ਇਸ ਕਰਕੇ ਉਹੀ ਜਿਹੜਾ ਸਹੀ ਬੰਦਾ ਹੋਊਗਾ ਉਹੀ ਪੇਪਰ ਭਰੂਗਾ, ਤੇ ਜਿਹੜੇ ਪੇਪਰ ਨਿਕਲਣ ਦੀ ਆ ਉਹ ਪੂਰੀ ਗਾਰੰਟੀ ਆ ਇਸ ਵਾਰ। ਇਸ ਕਰਕੇ ਆਪਦੀ ਪਹਿਲਾਂ ਹੀ ਤੁਸੀਂ ਗੱਲਬਾਤ ਕਰ ਲਓ, ਉਹੀ ਪੇਪਰ ਮਤਲਬ ਜਿਹੜੇ ਘਰ ਦੇ ਜਿਹੜੇ ਸਾਰੇ ਪੇਪਰ ਲਾਉਣਗੇ, ਲੋਜੋਤੀਵਾ ਲਾਉਣਗੇ, ਉਹੀ ਤੁਹਾਡੇ ਪੇਪਰ ਭਰ ਸਕਦੇ ਆ। ਹਾਂਜੀ, ਅੱਗੇ ਆਪਾਂ ਗੱਲ ਕਰਦੇ ਹਾਂ ਜਿਹੜੇ ਵੀਰ ਹੁਣ ਇੱਥੇ ਆ ਗਏ ਆ ਜਾਂ ਜਿਹੜੇ ਆ ਰਹੇ ਆ ਵੀ ਆਪਦੀਆਂ ਟਿਕਟਾਂ ਖਰੀਦੀਆਂ ਹੋਈਆਂ ਆ ਰਹੇ ਆ, ਤੇ ਉਹਨਾਂ ਲਈ ਆਪਾਂ ਗੱਲ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਜਦੋਂ ਆਪਾਂ ਇੱਥੇ ਆਉਂਦੇ ਹਾਂ, ਆਪਣੇ ਜਦੋਂ ਪੇਪਰ ਤਿਆਰ ਹੁੰਦੇ ਆ ਸਾਰੇ, ਆਪਾਂ ਕਿੱਟ ਡਾਕਖਾਨੇ 'ਚ ਜਮ੍ਹਾਂ ਕਰਾਉਂਦੇ ਹਾਂ। ਪਹਿਲਾਂ ਤਾਂ ਚਲੋ ਆਪਾਂ ਨੂੰ ਵੈਸੇ ਹੀ ਫ੍ਰੀ 'ਚ ਮਿਲ ਜਾਂਦੀ ਹੈ ਕਿੱਟ, ਜਦੋਂ ਆਪਾਂ ਜਮ੍ਹਾਂ ਕਰਾਉਂਦੇ ਹਾਂ ਉਹ 30 ਯੂਰੋ ਲੱਗਦੇ ਆ ਆਪਣੇ ਜਮ੍ਹਾਂ ਕਰਾਉਣ ਦੇ, ਅਤੇ ਉਦੋਂ ਬਾਅਦ ਆਪਾਂ ਨੂੰ ਫਿੰਗਰਾਂ ਦੀ ਡੇਟ ਮਿਲਦੀ ਆ। ਅਤੇ ਜਿਹੜੇ ਆਪਣੇ ਫਿੰਗਰ ਹੋਣੇ ਹੁੰਦੇ ਆ ਕਸਤੂਰੇ ਵਿੱਚ, ਅਤੇ ਆਪਾਂ ਉਹ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਹੀ ਆਪਾਂ ਨੂੰ ਵੀਰਾਂ ਦੇ ਕਮੈਂਟ ਆਉਂਦੇ ਆ, ਜਿਹੜੇ ਜਾ ਕੇ ਵੀ ਆਉਂਦੇ ਆ ਉਹ ਵੀ ਦੱਸਦੇ ਆ, ਅਤੇ ਜਿਨ੍ਹਾਂ ਨੇ ਜਾਣਾ ਹੁੰਦਾ ਅਤੇ ਜਾਂ ਜਿਹੜੇ ਮੁੜ ਆਉਂਦੇ ਆ ਉਹ ਵੀ ਦੱਸਦੇ ਆ ਨਾ ਵੀ ਕਿੱਦਾਂ ਹੋਈ ਵੀ ਜਾਂ ਕਿਸ ਪੇਪਰ ਦੀ ਵਾਧ ਘਾਟ ਕਰਕੇ ਵੀ ਵਾਪਸ ਆਉਣਾ ਪਿਆ ਅਤੇ ਵੀ ਜਾਂ ਫਿਰ ਅਗਲੀ ਡੇਟ ਮਿਲ ਗਈ। ਉਹਨਾਂ ਲਈ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਦੇ ਹਾਂ ਵੀ ਜਿਹੜੇ ਵੀ ਵੀਰਾਂ ਨੇ ਜਾਣਾ ਆਪਦੇ ਫਿੰਗਰਾਂ ਦੀ ਡੇਟ 'ਤੇ, ਸਭ ਤੋਂ ਮੇਨ ਗੱਲ ਪਹਿਲਾਂ ਤਾਂ ਜਾਂ ਤਾਂ ਕੋਈ ਜੇ ਕਿਸੇ ਨੂੰ ਬੋਲੀ ਆਉਂਦੀ ਆ, ਜਾਂ ਤਾਂ ਤੁਹਾਡੇ ਕੋਈ ਮਾਲਕ ਨਾਲ ਜਾਂਦਾ ਠੀਕ ਆ, ਜਾਂ ਕੋਈ ਯਾਰ ਦੋਸਤ ਜਿਹਨੂੰ ਬੋਲੀ ਆਉਂਦੀ ਆ ਉਹਨੂੰ ਜ਼ਰੂਰ ਲੈ ਕੇ ਜਾਇਓ, ਕਿਉਂਕਿ ਆਪਾਂ ਕਈ ਗੱਲਾਂ ਜਿਹੜੀਆਂ ਹੁੰਦੀਆਂ ਆਪਾਂ ਉਹਨਾਂ ਨੂੰ ਨਹੀਂ ਸਮਝਾ ਸਕਦੇ, ਉਹ ਬੋਲੀ ਵਾਲਾ ਹੀ ਸਮਝਾ ਸਕਦਾ, ਕਿਉਂਕਿ ਇੱਥੇ ਜ਼ਿਆਦਾ ਲੋਕਾਂ ਨੂੰ ਇਹਨਾਂ ਨੂੰ ਵੀ ਇੰਗਲਿਸ਼ ਬਹੁਤ ਘੱਟ ਆਉਂਦੀ ਆ। ਜੇ ਆਪਾਂ ਕਹੀਏ ਵੀ ਆਪਾਂ ਇੰਗਲਿਸ਼ 'ਚ ਸਮਝਾ ਦਾਂਗੇ ਜਾਂ ਆਪਾਂ ਨੂੰ ਬੋਲੀ, ਇੱਥੇ ਇਹੀ ਬੋਲੀ ਜ਼ਿਆਦਾ ਚੱਲਦੀ ਆ ਜਿਹੜੀ ਇਟਾਲੀਅਨ ਆ, ਕਿਉਂਕਿ ਉਹ ਆਪਣੇ ਨਵੇਂ ਬੰਦਿਆਂ ਨੂੰ ਨਹੀਂ ਆਉਂਦੀ ਹੁੰਦੀ। ਇਸ ਕਰਕੇ ਤੁਸੀਂ ਇੱਕ ਤਾਂ ਬੋਲੀ ਵਾਲੇ ਬੰਦੇ ਨੂੰ ਨਾਲ ਜ਼ਰੂਰ ਲੈ ਕੇ ਜਾਇਓ, ਇੱਕ ਆਪਣੇ ਓਰੀਜਨਲ ਪੇਪਰ ਪੂਰੇ ਆ ਜਿਹੜੇ ਸਾਰੇ ਉਹ ਨਾਲ ਲੈ ਕੇ ਜਾਇਓ, ਕਿਉਂਕਿ ਉੱਥੇ ਇੱਕ ਘੱਟ ਵੀ ਇੱਕ ਅੱਧਾ ਪੇਪਰ ਵੀ ਘੱਟ ਹੋ ਜਾਂਦਾ, ਫਿਰ ਉਹ ਵਾਪਸ ਫੇਰ ਮੰਗਦੇ ਆ। ਇਸ ਕਰਕੇ ਆਪਦੇ ਜਿਹੜੇ ਪੂਰੇ ਸਾਰੇ ਪੇਪਰ ਉਹ ਤੁਸੀਂ ਨਾਲ ਲੈ ਕੇ ਜਾਣੇ ਆ। ਇੱਕ ਤੁਸੀਂ ਆਪਦੇ ਕੰਮ ਦਾ ਕੰਤਰਾਤੋ, ਜਿਹੜੇ ਮਾਲਕ ਨੇ ਤੁਹਾਨੂੰ ਬੁਲਾਇਆ ਜਾਂ ਜਿੱਥੇ ਤੁਸੀਂ ਕੰਮ ਕਰਦੇ ਆ, ਉਹ ਕੰਤਰਾਤੋ ਜ਼ਰੂਰੀ ਹੁੰਦਾ। ਇਹ ਗੱਲਾਂ ਦਾ ਤੁਸੀਂ ਧਿਆਨ ਰੱਖਿਆ ਕਰੋ। ਇੱਕ ਮੇਨ ਗੱਲ ਹੋਰ, ਜਿਹੜੇ ਵੀ ਤੁਸੀਂ ਪੇਪਰ ਲਿਜਾਣੇ ਆ ਉਹ ਤੁਸੀਂ ਫੋਨ ਵਿੱਚ ਫੋਟੋ ਕਾਪੀਆਂ ਨਹੀਂ ਦਿਖਾਉਣੀਆਂ ਗੀਆਂ। ਕਈ ਵੀਰ ਫੋਨਾਂ ਵਿੱਚ ਖਿੱਚ ਕੇ ਅਤੇ ਲੈ ਜਾਂਦੇ ਆ, ਉੱਥੇ ਦਿਖਾਉਣ ਲੱਗ ਜਾਂਦੇ ਆ, ਉਹ ਨਹੀਂ ਮੰਨਦੇ ਗੇ ਫੋਨਾਂ ਵਾਲੀਆਂ। ਤੁਸੀਂ ਜਿਹੜੇ ਆਪਣੇ ਪੇਪਰ ਆ ਅਤੇ ਉਹ ਓਰੀਜਨਲ ਆ ਉਹ ਨਾਲ ਤੁਸੀਂ ਲੈ ਕੇ ਜਾਣੇ ਆ। ਹਾਂਜੀ, ਬਾਕੀ ਹੁਣ ਜਿਹੜੇ ਵੀ ਇੱਥੇ ਵੀਰ ਮੇਰੇ ਆਏ ਆ ਜਾਂ ਜਿਨ੍ਹਾਂ ਨੇ ਆਉਣਾ ਵਾ, ਅਤੇ ਉਹਨਾਂ ਲਈ ਆਪਾਂ ਦੱਸਦੇ ਹਾਂ ਵੀ ਚਲੋ ਠੀਕ ਆ, ਕਈ ਚੋਰੀ ਪਚੋਰੀ ਕੱਚੇ ਜਿੰਨਾ ਚਿਕਰ ਪੇਪਰ ਨਹੀਂ ਜਮ੍ਹਾਂ ਹੁੰਦੇ ਗੇ ਕੰਮ ਕਰੀ ਜਾਂਦੇ ਆ ਹੈ ਨਾ, ਅਤੇ ਵੀ ਚੱਲ ਜਿਨ੍ਹਾਂ ਨੂੰ ਲੈ ਜਾਂਦੇ। ਪਰ ਇੱਥੇ ਮੇਨ ਗੱਲ ਜਿੰਨਾ ਚਿਕਰ ਆਪਣੇ ਫਿੰਗਰ ਨਹੀਂ ਹੁੰਦੇ ਗੇ, ਆਪਾਂ ਕਸਤੂਰੇ ਜਾ ਕੇ ਨਹੀਂ ਹੁੰਦੇ, ਆਪਾਂ ਨੂੰ ਕੰਮ ਜਾ ਕੇ ਨਹੀਂ ਆਉਂਦੇ, ਆਪਾਂ ਨੂੰ ਕੰਮ ਮਿਲਣਾ ਬਹੁਤ ਮੁਸ਼ਕਲ ਹੋ ਜਾਂਦਾ ਵਾ। ਕੋਈ ਵੀ ਆਪਣਾ ਇੱਥੇ ਰਿਸ਼ਤੇਦਾਰ ਹੋਵੇ, ਜਿੰਨੇ ਟਾਈਮ ਤੋਂ ਮਰਜ਼ੀ ਹੋਵੇ, ਜਿੰਨਾ ਪੱਕਾ ਹੋਵੇ ਜਾਂ ਕੁਛ ਹੋਵੇ, ਜੇ ਉਹਦੇ ਆਪਦੇ ਕੰਮ ਹੋਣ ਜਾਂ ਉਹਦੀ ਕਿਸੇ ਨਾਲ ਵੀ ਜਿੰਨੀ ਵੀ ਜਾਣ ਪਛਾਣ ਮਰਜ਼ੀ ਹੋਵੇ, ਜਿੰਨਾ ਚਿਰ ਆਪਾਂ ਕਸਤੂਰੇ ਜਾ ਕੇ ਫਿੰਗਰ ਨਹੀਂ ਕਰਾ ਕੇ ਆਉਂਦੇ, ਉਨਾ ਚਿਰ ਆਪਾਂ ਇੱਥੇ ਕੰਮ ਨਹੀਂ ਕਰ ਸਕਦੇ ਲੀਗਲ। ਹਾਂ, ਲੀਗਲ ਚੱਲ ਕਰੀ ਕਰੀ ਵੀ ਜਾਂਦੇ ਆ ਕਈ। ਅਤੇ ਹੁਣ ਆਪਣੇ ਵੀ ਮਤਲਬ ਆਏ ਹੋਏ ਆ ਕਈ ਰਿਸ਼ਤੇਦਾਰ, ਅਤੇ ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹੁੰਦੇ। ਆਪਣਾ ਦੂਸਰਾ ਚੈਨਲ ਆ, ਉਹਦੇ 'ਤੇ ਥੱਲੇ ਆਪਾਂ ਲਿੰਕ ਵੀ ਸ਼ੇਅਰ ਕਰ ਦਾਂਗੇ, ਅਤੇ ਸਿਮਰਨ ਇਟਲੀ, ਅਤੇ ਉਹਦੇ ਵਿੱਚ ਵੀ ਦਿਖਾਇਆ ਹੋਇਆ ਵੀ ਕਿਵੇਂ ਉਹ ਆਏ ਆ, ਕਿਵੇਂ ਰਹਿੰਦੇ ਆ, ਕਿਵੇਂ ਹਜੇ ਉਹਨਾਂ ਦੇ ਫਿੰਗਰ ਹੋਣੇ ਆ ਜਾਂ ਉਹਨਾਂ ਨੂੰ ਹਜੇ ਅੱਗੇ ਦੀਆਂ ਤਰੀਕਾਂ ਮਿਲ ਰਹੀਆਂ, ਕਿਉਂਕਿ ਹੁਣ ਛੁੱਟੀਆਂ ਆ ਰਹੀਆਂ ਵਾ, ਅਤੇ ਇਹ ਸਾਰਾ ਕੁਛ ਦਿਖਾਇਆ ਹੋਇਆ ਵਾ ਵੀ ਕਿਵੇਂ ਕਿੱਦਾਂ ਦੇ ਹਾਲਾਤ ਆ ਇੱਥੇ, ਇੱਕ ਨਵਾਂ ਬੰਦਾ ਆ ਕੇ ਕਿਵੇਂ ਰਹਿੰਦਾ ਵਾ।
ਜਿਹਨੇ ਜ਼ਿਆਦਾ ਵੇਖਣਾ ਹੁੰਦਾ ਜਾਂ ਜਾਣਕਾਰੀ ਲੈਣੀ ਹੁੰਦੀ ਆ, ਆਪਣਾ ਉਹ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ। ਤੁਸੀਂ ਵੇਖ ਸਕਦੇ ਆ ਨਵੇਂ ਆਏ ਬੰਦੇ ਇੱਥੇ ਕਿੱਦਾਂ ਰਹਿੰਦੇ ਆ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਅਤੇ ਜੇ ਕਿਸੇ ਨੂੰ ਕੋਈ ਫਿਰ ਵੀ ਨਹੀਂ ਪਤਾ ਲੱਗਦਾ ਗਾ, ਜੇ ਕਿਸੇ ਨੇ ਜਾਣਾ ਜਾਂ ਕਿਸੇ ਪੇਪਰਾਂ ਬਾਰੇ ਜਾਣਕਾਰੀ ਲੈਣੀ ਆ, ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜਾਂ ਹੋ ਸਕੇ ਤਾਂ ਕਮੈਂਟ ਦਾ ਜਵਾਬ ਦੇਵਾਂਗੇ ਜਾਂ ਕੋਈ ਵੀਡੀਓ ਬਣਾ ਕੇ ਫਿਰ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਹਾਂਜੀ, ਬਾਕੀ ਹੁਣ ਜਿਹੜੇ ਵੀ ਇੱਥੇ ਵੀਰ ਮੇਰੇ ਆਏ ਆ ਜਾਂ ਜਿਨ੍ਹਾਂ ਨੇ ਆਉਣਾ ਵਾ, ਅਤੇ ਉਹਨਾਂ ਲਈ ਆਪਾਂ ਦੱਸਦੇ ਹਾਂ ਵੀ ਚਲੋ ਠੀਕ ਆ, ਕਈ ਚੋਰੀ ਪਚੋਰੀ ਕੱਚੇ ਜਿੰਨਾ ਚਿਕਰ ਪੇਪਰ ਨਹੀਂ ਜਮ੍ਹਾਂ ਹੁੰਦੇ ਗੇ, ਕੰਮ ਕਰੀ ਜਾਂਦੇ ਆ, ਹੈ ਨਾ, ਅਤੇ ਵੀ ਚੱਲ ਜਿਨ੍ਹਾਂ ਨੂੰ ਲੈ ਜਾਂਦੇ। ਪਰ ਇੱਥੇ ਮੇਨ ਗੱਲ, ਜਿੰਨਾ ਚਿਕਰ ਆਪਣੇ ਫਿੰਗਰ ਨਹੀਂ ਹੁੰਦੇ ਗੇ, ਆਪਾਂ ਕਸਤੂਰੇ ਜਾ ਕੇ ਨਹੀਂ ਹੁੰਦੇ, ਆਪਾਂ ਨੂੰ ਕੰਮ ਜਾ ਕੇ ਨਹੀਂ ਆਉਂਦੇ, ਆਪਾਂ ਨੂੰ ਕੰਮ ਮਿਲਣਾ ਬਹੁਤ ਮੁਸ਼ਕਲ ਹੋ ਜਾਂਦਾ ਵਾ। ਕੋਈ ਵੀ ਆਪਣਾ ਇੱਥੇ ਰਿਸ਼ਤੇਦਾਰ ਹੋਵੇ, ਜਿੰਨੇ ਟਾਈਮ ਤੋਂ ਮਰਜ਼ੀ ਹੋਵੇ, ਜਿੰਨਾ ਪੱਕਾ ਹੋਵੇ ਜਾਂ ਕੁਛ ਹੋਵੇ, ਜੇ ਉਹਦੇ ਆਪਦੇ ਕੰਮ ਹੋਣ ਜਾਂ ਉਹਦੀ ਕਿਸੇ ਨਾਲ ਵੀ ਜਿੰਨੀ ਵੀ ਜਾਣ ਪਛਾਣ ਮਰਜ਼ੀ ਹੋਵੇ, ਜਿੰਨਾ ਚਿਰ ਆਪਾਂ ਕਸਤੂਰੇ ਜਾ ਕੇ ਫਿੰਗਰ ਨਹੀਂ ਕਰਾ ਕੇ ਆਉਂਦੇ, ਉਨਾ ਚਿਰ ਆਪਾਂ ਇੱਥੇ ਕੰਮ ਨਹੀਂ ਕਰ ਸਕਦੇ ਲੀਗਲ। ਹਾਂ, ਲੀਗਲ ਚੱਲ ਕਰੀ ਕਰੀ ਵੀ ਜਾਂਦੇ ਆ ਕਈ। ਅਤੇ ਹੁਣ ਆਪਣੇ ਵੀ ਮਤਲਬ ਆਏ ਹੋਏ ਆ ਕਈ ਰਿਸ਼ਤੇਦਾਰ, ਅਤੇ ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹੁੰਦੇ। ਆਪਣਾ ਦੂਸਰਾ ਚੈਨਲ ਆ, ਉਹਦੇ 'ਤੇ ਥੱਲੇ ਆਪਾਂ ਲਿੰਕ ਵੀ ਸ਼ੇਅਰ ਕਰ ਦਾਂਗੇ, ਅਤੇ ਸਿਮਰਨ ਇਟਲੀ, ਅਤੇ ਉਹਦੇ ਵਿੱਚ ਵੀ ਦਿਖਾਇਆ ਹੋਇਆ ਵੀ ਕਿਵੇਂ ਉਹ ਆਏ ਆ, ਕਿਵੇਂ ਰਹਿੰਦੇ ਆ, ਕਿਵੇਂ ਹਜੇ ਉਹਨਾਂ ਦੇ ਫਿੰਗਰ ਹੋਣੇ ਆ ਜਾਂ ਉਹਨਾਂ ਨੂੰ ਹਜੇ ਅੱਗੇ ਦੀਆਂ ਤਰੀਕਾਂ ਮਿਲ ਰਹੀਆਂ, ਕਿਉਂਕਿ ਹੁਣ ਛੁੱਟੀਆਂ ਆ ਰਹੀਆਂ ਵਾ। ਅਤੇ ਇਹ ਸਾਰਾ ਕੁਛ ਦਿਖਾਇਆ ਹੋਇਆ ਵਾ ਵੀ ਕਿਵੇਂ ਕਿੱਦਾਂ ਦੇ ਹਾਲਾਤ ਆ ਇੱਥੇ, ਇੱਕ ਨਵਾਂ ਬੰਦਾ ਆ ਕੇ ਕਿਵੇਂ ਰਹਿੰਦਾ ਵਾ। ਜਿਹਨੇ ਜ਼ਿਆਦਾ ਵੇਖਣਾ ਹੁੰਦਾ ਜਾਂ ਜਾਣਕਾਰੀ ਲੈਣੀ ਹੁੰਦੀ ਆ, ਆਪਣਾ ਉਹ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ। ਤੁਸੀਂ ਵੇਖ ਸਕਦੇ ਆ ਨਵੇਂ ਆਏ ਬੰਦੇ ਇੱਥੇ ਕਿੱਦਾਂ ਰਹਿੰਦੇ ਆ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਅਤੇ ਜੇ ਕਿਸੇ ਨੂੰ ਕੋਈ ਫਿਰ ਵੀ ਨਹੀਂ ਪਤਾ ਲੱਗਦਾ ਗਾ, ਜੇ ਕਿਸੇ ਨੇ ਜਾਣਾ ਜਾਂ ਕਿਸੇ ਪੇਪਰਾਂ ਬਾਰੇ ਜਾਣਕਾਰੀ ਲੈਣੀ ਆ, ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਜਾਂ ਹੋ ਸਕੇ ਤਾਂ ਕਮੈਂਟ ਦਾ ਜਵਾਬ ਦੇਵਾਂਗੇ ਜਾਂ ਕੋਈ ਵੀਡੀਓ ਬਣਾ ਕੇ ਫਿਰ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਹਾਂਜੀ, ਬਾਕੀ ਇੱਕ ਗੱਲ ਹੋਰ ਆ, ਜਿਹੜੇ ਵੀ ਵੀਰਾਂ ਨੇ ਇੱਥੇ ਆਉਣਾ ਵਾ, ਉਹ ਆਪਦਾ ਕੰਮ ਅਤੇ ਬੋਲੀ, ਆਪਾਂ ਤੁਹਾਨੂੰ ਵਾਰ-ਵਾਰ ਇਹੀ ਕਹਿੰਦੇ ਹੁੰਦੇ ਹਰੇਕ ਵੀਡੀਓ 'ਚ ਵੀ ਕੰਮ ਮਾੜਾ ਮੋਟਾ ਅਤੇ ਆਪਦੀ ਬੋਲੀ ਸਿੱਖ ਕੇ ਆਇਓ। ਜਿਵੇਂ ਕਿ ਹੁਣ ਹੀ ਆਪਾਂ ਨੂੰ ਦੋ ਬੰਦਿਆਂ ਦੀ ਲੋੜ ਸੀਗੀ ਮਿਸਤਰੀਆਂ ਦੀ, ਆਪਾਂ ਦੂਸਰੇ ਚੈਨਲ 'ਤੇ ਵੀ ਪਾਇਆ ਸੀਗਾ, ਅਤੇ ਉਹ ਆਪਣੇ ਕੋਲੇ ਵੀ ਹੁਣ 5-6 ਬੰਦੇ ਬੈਠੇ ਆ, ਕਿਉਂਕਿ ਉਹਨਾਂ ਨੂੰ ਉਹ ਕੰਮ ਆਉਂਦਾ ਨਹੀਂ, ਨਹੀਂ ਤਾਂ ਆਪਾਂ ਭੇਜ ਦਿੰਦੇ। ਅਤੇ ਵੀ ਇਸ ਕਰਕੇ ਉਹਨਾਂ ਨੂੰ ਆਪਾਂ ਕਹਿ ਰਹੇ ਵਾਰ-ਵਾਰ ਵੀ ਤੁਸੀਂ ਆਹ ਕੰਮ ਸਿੱਖ ਕੇ ਆਓ, ਨਹੀਂ ਸਿੱਖ ਆਓ। ਸਭ ਨੂੰ ਐਂ ਹੁੰਦਾ ਵੀ ਚਲੋ ਉੱਧਰ ਜਾ ਕੇ ਵੇਖਾਂਗੇ। ਨਹੀਂ ਜੀ, ਆਪਾਂ ਤੁਹਾਨੂੰ ਕਹਿੰਦੇ ਹਾਂ ਬੋਲੀ ਅਤੇ ਕੰਮ ਆਪਦਾ ਮਾੜਾ ਮੋਟਾ ਸਿੱਖ ਕੇ ਆਓ, ਵੀ ਜਿਹੜੇ ਇੱਧਰ ਚੱਲਦੇ ਆ, ਤੁਹਾਡੇ ਰਿਸ਼ਤੇਦਾਰ ਦੱਸਦੇ ਹੋਣੇ ਵੀ ਜਿਸ ਜਗ੍ਹਾ 'ਤੇ ਰਹਿੰਦੇ ਆ ਉਸ ਜਗ੍ਹਾ 'ਤੇ ਕਿੱਦਾਂ ਦੇ ਜ਼ਿਆਦਾ ਕੰਮ ਚੱਲਦੇ ਆ, ਜਾਂ ਰੈਸਟੋਰੈਂਟ ਦੇ ਜ਼ਿਆਦਾ ਕੰਮ ਆ ਜਾਂ ਮਿਸਤਰੀਆਂ ਦੇ ਆ ਜਾਂ ਖੇਤੀ ਦੇ। ਚਲੋ ਖੇਤੀ ਤਾਂ ਆਮ ਹਰੇਕ ਬੰਦਾ ਜਾਣਦਾ ਹੀ ਹੁੰਦਾ। ਆਪਾਂ ਖੇਤੀ, ਫਰੂਟ ਵਗੈਰਾ ਜੇ ਹੁੰਦਾ, ਕੋਈ ਸਬਜ਼ੀਆਂ ਵਗੈਰਾ ਦਾ, ਇੱਦਾਂ ਦੇ ਕੰਮ ਤਾਂ ਆਪਾਂ ਕਰ ਹੀ ਲੈਂਦੇ ਹਾਂ। ਜਿਵੇਂ ਹੁਣ ਰੈਸਟੋਰੈਂਟ ਦੇ ਕੰਮ ਬਾਰੇ ਮਾੜੀ ਮੋਟੀ ਜਾਣਕਾਰੀ ਹੋਵੇ, ਜਾਂ ਜਿਵੇਂ ਹੁਣ ਮਿਸਤਰੀ ਦੇ ਕੰਮ ਬਾਰੇ ਕੋਈ ਹੋਵੇ। ਜਿਵੇਂ ਹੁਣ ਆਪਾਂ ਨੂੰ ਬੰਦਿਆਂ ਦੀ ਲੋੜ ਸੀਗੀ, ਹੁਣ ਆਪਾਂ ਆਪਣੇ ਬੰਦਿਆਂ ਨੂੰ ਵਿੱਚੋਂ ਨਹੀਂ ਭੇਜ ਸਕੇ, ਫਿਰ ਆਪਾਂ ਨੂੰ ਪਾਸੇ ਤੋਂ ਵੀਡੀਓ ਪਾ ਕੇ ਵੀ ਬੰਦਿਆਂ ਨੂੰ ਕਹਿਣਾ ਪਿਆ ਵੀ ਜੇ ਕੋਈ ਜਾਣਦਾ ਵਾ ਤਾਂ ਆਪਣੇ ਨਾਲ ਕੰਟੈਕਟ ਕਰੋ। ਅਤੇ ਇੱਦਾਂ ਵਾ ਵੀ ਜਿਹਨੇ ਵੀ ਆਉਣਾ ਵਾ, ਆਪਦਾ ਕੰਮ ਅਤੇ ਬੋਲੀ ਜਿੰਨਾ ਚਿਰ ਟਾਈਮ ਆ ਤੁਹਾਡੇ ਕੋਲ, ਤੁਹਾਡੇ ਪੇਪਰ ਜਮ੍ਹਾਂ ਹੁੰਦੇ ਆ, ਤੁਹਾਡਾ ਵੀਜ਼ਾ ਨਹੀਂ ਲੱਗਦਾ, ਅਤੇ ਆਪਦਾ ਕੰਮ ਅਤੇ ਬੋਲੀ ਮਾੜੀ ਮੋਟੀ ਸਿੱਖ ਕੇ ਆਓ, ਕਿਉਂਕਿ ਇਹ ਇੱਥੇ ਆ ਕੇ ਇਹ ਮੇਨ ਗੱਲ ਬਣ ਜਾਂਦੀ ਆ, ਕਿਉਂਕਿ ਬੋਲੀ ਤੋਂ ਬਿਨਾਂ ਅਤੇ ਚਲ ਆਪਾਂ ਇੱਥੇ ਕੰਮ ਨਹੀਂ ਕਰ ਸਕਦੇ ਗੇ। ਆਪਾਂ ਮਾੜੀ ਮੋਟੀ ਬੋਲੀ ਜਿੰਨੀ ਕੁ ਆਪਾਂ ਨੂੰ ਨੋਰਮਲ ਬੋਲਣ ਵਾਸਤੇ, ਕੰਮ 'ਤੇ ਸਮਝਣ ਵਾਸਤੇ, ਉਹ ਆਪਾਂ ਨੂੰ ਸਿੱਖਣੀ ਜ਼ਰੂਰੀ ਆ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ, ਅਤੇ ਮਿਲਾਂਗੇ ਅਗਲੀ ਵੀਡੀਓ 'ਚ। ਜੇ ਕੋਈ ਬੋਲਣ 'ਚ ਕੋਈ ਵਾਧ ਘਾਟ ਹੋ ਗਈ ਹੋਈ ਤਾਂ ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਮਿਲਾਂਗੇ ਅਗਲੀ ਵੀਡੀਓ 'ਚ, ਆਉਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।